ਕੀ ਕਹਿਣਾ ਚਾਹੁੰਦੇ ਹੋ ਗੁਰੂ ਸਾਹਿਬ, ਕਿਵੇਂ ਹਾਦਸਾ ਹੋਇਆ ਹੈ, ਕਿੱਥੇ ਹੋਇਆ?
ਸਰ, ਮੈਂ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹਾਂ ਜੀ, ਮੇਰਾ ਨਾਮ ਯਾਮਦਰ ਗੰਗ ਹੈ। ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਸੱਤ ਸੌ ਚੌਵੀ ਛੇ ਹਜ਼ਾਰ ਸੱਤ ਤੇ ਸੂਚਨਾ ਮਿਲੀ ਸੀ ਕਿ ਅੱਜ ਫਿਰ ਇੱਕ ਨੈਸ਼ਨਲ ਕਲੋਨੀ ਦੇ ਕੋਲੇ ਇੱਕ ਗੱਡੀ ਨਹਿਰ ਦੇ ਵਿੱਚ ਤਰਦੀ ਹੋਈ ਆ ਰਹੀ ਹੈ। ਤਾਂ ਸਾਡੀਆਂ ਫੌਰਨ ਤਿੰਨ ਐਂਬੂਲੈਂਸ ਟੀਮਾਂ ਤੇ ਪੰਦਰਾਂ ਵਲੰਟੀਅਰ ਮੌਕੇ ਤੇ ਪਹੁੰਚੇ ਰੱਸੇ ਵਗੈਰਾ ਲੈ ਕੇ। ਤਾਂ ਇੱਕ ਬੰਦਾ ਸਾਡੇ ਆਉਣ ਤੋਂ ਪਹਿਲਾਂ ਜੋ ਕੱਢ ਲਿਆ ਗਿਆ ਸੀ, ਗੱਡੀ ਦੇ ਵਿੱਚ ਇੱਕੋ ਹੀ ਸਵਾਰ ਸੀ ਜੋ ਟੋਇਟਾ ਦੇ ਵਿੱਚ ਕੰਮ ਕਰਦਾ ਹੈ, ਤੋ ਜੋ ਕਿ ਬੰਦਾ ਸਹੀ ਹੈ, ਹੋਰ ਕੋਈ ਇਸ ਵਿੱਚ ਬੰਦਾ ਨਹੀਂ ਹੈ। ਗੱਡੀ ਵਾਲੇ ਦੇ ਵਿੱਚ ਹੈ ਤਾਂ ਹਾਈਡਰੇ ਨੂੰ ਅਸੀਂ ਸੂਚਿਤ ਕਰ ਦਿੱਤਾ ਸੀ। ਪੁਲਿਸ ਮੌਕੇ ਤੇ ਹੈ, ਥਰਮਲ ਥਾਣੇ ਦੀ ਪੀਸੀਆਰ ਮੌਕੇ ਤੇ ਹੈ ਤੇ ਬਾਕੀ ਹਾਈਡਰਾ ਆ ਗਿਆ ਜੀ, ਗੱਡੀ ਕੱਢੀ ਜਾ ਰਹੀ ਹੈ ਜੀ।
ਕਾਰਨ ਕਿਵੇਂ ਕਿਵੇਂ ਡਿੱਗੀ, ਕਿਵੇਂ ਆ?
ਕਾਰਨ ਸਰ, ਉਹ ਬੰਦੇ ਦੇ ਦੱਸਣ ਮੁਤਾਬਕ ਕਿ ਇੱਕੋ ਦਮ ਅੱਗੇ ਢੱਠਾ ਆ ਗਿਆ ਸੀ ਜਾਂ ਕੋਈ ਜਾਨਵਰ ਆ ਗਿਆ, ਉਹ ਤੋਂ ਅਨਬੈਲੈਂਸ ਹੋ ਕੇ ਉਹ ਵਿੱਚ ਡਿੱਗਿਆ ਤੇ ਕਾਫੀ ਦੂਰ ਤੱਕ ਗੱਡੀ ਤਰਦੀ ਹੋਈ ਆ ਰਹੀ ਸੀ।
ਸੱਟਾਂ ਸੁੱਟਾਂ ਲੱਗੀਆਂ?
ਨਹੀਂ, ਬੱਚਤ ਰਹਿ ਗਈ ਬੰਦੇ ਦੀ ਜੀ। ਫਟਾਫਟ ਉਹਨੂੰ ਕੱਢ ਲਿਆ ਗਿਆ ਸੀਗਾ ਤੇ ਕੁਝ ਉਹ ਆਪਣੇ ਆਪ ਬਾਹਰ ਆ ਗਿਆ ਤੇ ਉਸ ਤੋਂ ਬਾਅਦ ਸਾਡੀਆਂ ਤਿੰਨ ਐਂਬੂਲੈਂਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ। ਸਾਨੂੰ ਇਹ ਸੀ ਕਿ ਬੰਦੇ ਜ਼ਿਆਦਾ ਹੋ ਸਕਦੇ ਆ।
ਗੱਡੀ ਕਿਹੜੀ ਗੱਡੀ ਕਿਹੜੀ ਹੈ?
ਗੱਡੀ ਸਰ ਮਰੂਤੀ ਦੀ ਸਲੈਰੀਓ ਦੱਸੀ ਜਾ ਰਹੀ ਹੈ।
ਦੇਖਿਓ ਬਾਈ, ਕਹਿਣਾ ਚਾਹੁੰਦੇ ਹੋ, ਹਾਦਸੇ ਹੋ ਰਹੇ ਨੇਗੇ ਨਹਿਰ ਪੱਕੀ?
ਸਰ, ਮੈਂ ਛੇ ਨੰਬਰ ਵਾਰਡ ਦਾ ਐਮਸੀ ਬੇਅੰਤ ਸਿੰਘ ਰੰਧਾਵਾ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਿਹੜੀ ਨਹਿਰ ਹੈ, ਸੇਫਟੀ ਕੋਈ ਨਹੀਂ। ਇਸ ਤੋਂ ਪਹਿਲਾਂ ਉਹ ਨਹਿਰ ਕੱਚੀ ਸੀ, ਇਹਦੇ ਨਾਲ ਨਾ ਤਿੰਨ ਤਿੰਨ ਫੁੱਟ ਦੀ ਦੀਵਾਰ ਲੱਗੀ ਸੀ। ਜਿਵੇਂ ਹੁਣ ਅੱਜ ਇਹ ਗੱਡੀ ਡਿੱਗੀ ਹੈ, ਭਾਈ ਸਾਹਿਬ ਕਹਿ ਰਹੇ ਨੈਸ਼ਨਲ ਕਲੋਨੀ ਤੋਂ ਨਹਿਰ ਦੇ ਉੱਪਰ ਚੜ੍ਹ ਰਹੇ ਸੀ, ਇਹਨਾਂ ਨੂੰ ਪਸ਼ੂ ਆਏ, ਪਤਾ ਹੀ ਨਹੀਂ ਲੱਗਿਆ, ਸਿੱਧਾ ਨਹਿਰ ਦੇ ਵਿੱਚ ਗਿਰ ਗਏ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਲਦ ਤੋਂ ਜਲਦ ਇਹਦੇ ਉੱਤੇ ਜਿਹੜੀ ਦੋ ਦੋ ਚਾਰ ਚਾਰ ਫੁੱਟ ਇਹਦੀ ਚਾਰ ਦੀਵਾਰੀ ਕਰਾਈ ਜਾਵੇ, ਤਾਂ ਕਿ ਜਿਹੜੇ ਕੀਮਤੀ ਜਾਨਾਂ ਜਾਂ ਗੱਡੀਆਂ ਨਹਿਰ ਦੇ ਵਿੱਚ ਨਾ ਜਾਣ।
ਸ- ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਅਹ ਬਾਕੀ ਸਰ ਇਹ ਪਤਾ ਲੱਗੂ, ਗੱਡੀ ਲੌਕ ਹੈ।
ਹੂੰ।
ਜਿਹੜੇ ਭਾਈ ਸਾਹਿਬ ਆ, ਉਹ ਕਹਿੰਦੇ ਵੀ ਮੈਂ ਇਕੱਲਾ ਸੀਗਾ, ਉਹ ਬਾਹਰ ਆ ਗਏ, ਵੀ ਉਮੀਦ ਆ ਵੀ ਉਹ ਇਕੱਲੇ ਸੀਗੇ, ਜਾਨੀ ਨੁਕਸਾਨ ਨਹੀਂ ਹੋਇਆ।
ਕੁਝ ਪਤਾ ਲੱਗਾ ਕਾਰਨ ਕਿਵੇਂ ਡਿੱਗੀ ਹੈ ਗੱਡੀ?
ਕਾਰਨ ਤਾਂ ਉਹ ਭਾਈ ਸਾਹਿਬ ਕਹਿ ਰਹੇ ਵੀ ਮੂਹਰੇ ਜਦੋਂ ਵੀ ਮੈਂ ਨਹਿਰ ਦੇ ਉੱਤੇ ਚੜ ਰਿਹਾ ਸੀ, ਮੂਹਰੇ ਪਸ਼ੂ ਆ ਗਏ ਸੀ, ਤਾਂ ਕਰਕੇ ਪਤਾ ਹੀ ਨਹੀਂ ਲੱਗਿਆ ਨਹਿਰ ਦਾ, ਨਹਿਰ ਦੇ ਵਿੱਚ ਗੱਡੀ ਡਿੱਗੀ।
ਵੀਰ ਜੀ, ਨਾਮ ਤੇ ਕਿਹੜੀ ਪੀਸੀਆਰ ਹੈ ਤੁਹਾਡੀ?
ਵੈਕਟਰ ਚਾਰ ਹੈ ਜੀ, ਏਐਸ ਰੇਸ਼ਮ ਸਿੰਘ, ਏਐਸ ਲਖਵੀਰ ਸਿੰਘ।
ਹੂੰ। ਹੂੰ। ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਸਾਨੂੰ ਫੋਨ ਆਇਆ ਜੀ ਵੀ ਐਂ ਕਰਕੇ ਸਰਹੰਦ ਨਹਿਰ 'ਚ ਇੱਕ ਕਾਰ ਡਿੱਗ ਗਈ ਹੈ ਤੇ ਅਸੀਂ ਵੀ ਮੌਕੇ ਤੇ ਪਹੁੰਚੇ ਜੀ, ਐਸਐਚਓ ਸਾਹਿਬ ਵੀ ਮੌਕੇ ਤੇ ਪਹੁੰਚੇ, ਹੋਰ ਐਨਜੀਓ ਮੁਲਾਜ਼ਮ ਤੇ ਪਬਲਿਕ ਖੜੀ ਸੀ, ਜਿਨ੍ਹਾਂ ਨੇ ਮੁੰਡਾ ਦਾ ਬਾਹਰ ਆ ਗਿਆ ਜੀ, ਸੰਦੀਪ ਕੁਮਾਰ ਨਾਮ ਦਾ ਹੈਗਾ, ਆਦਰਸ਼ ਨਗਰ ਜਿਹਦੀ ਰਿਹਾਇਸ਼ ਹੈ।
ਹੂੰ। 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 ਹੂੰ।
ਤੇ ਉਸ ਤੋਂ ਬਾਅਦ ਹੈਡਰੇ ਮੰਗਾਇਆ ਜੀ, ਗੱਡੀ ਨੂੰ ਬਾਹਰ ਕੱਢਿਆ ਗਿਆ ਜੀ।
ਹੂੰ। ਹੂੰ। ਕੀ ਲੱਗਦਾ ਨਹੀਂ ਇੱਥੇ ਨਹਿਰ ਜਿਹੜੀ ਪੱਕ- ਅ, ਪੱਕੀ ਹੋਣ ਤੋਂ ਬਾਅਦ ਵਾਰੀ-ਵਾਰੀ ਹਾਦਸੇ ਹੁੰਦੇ ਨੇ, ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈਗਾ, ਤੁਹਾਡੀ ਵੀ ਡਿਊਟੀ।
ਇਹ ਪ੍ਰਸ਼ਾਸਨ ਬਹੁਤ ਧਿਆਨ ਦੇ ਰਿਹਾ ਜੀ, ਫੋਰਸ ਮੌਕੇ ਤੇ ਪਹੁੰਚੀ ਹੈ ਜੀ।
ਹੂੰ। ਨਹੀਂ, ਤੁਸੀਂ ਤਾਂ ਮੌਕੇ ਤੇ ਪਹੁੰਚੇ, ਇੱਥੇ ਡਿਵਾਈਡਰ ਲੱਗਣੇ ਚਾਹੀਦੇ ਨੇਗੇ ਤਾਂ ਕਿ ਕੋਈ ਜਾਨੀ ਨੁਕਸਾਨ ਨਾ ਹੋ।
ਹਾਂਜੀ, ਉਹ ਤਾਂ ਲੋਕਾਂ ਦੀ ਮੰਗ ਹੈ ਜੀ, ਉਹਨਾਂ ਮੁਤਾਬਕ ਹੋਣਾ ਚਾਹੀਦਾ।
ਹੂੰ, ਹੋਣਾ ਚਾਹੀਦਾ।
ਲੋਕ ਜਿਵੇਂ ਲੋਕ ਕਹਿ ਰਹੇ ਆ, ਜਿਵੇਂ
ਅੱਛਾ, ਆਪਣੀ ਕਿਹੜੀ ਕਿ- ਕਿਹੜੀ ਟੀਮ ਆਈ ਹੈ ਤੇ ਮੌਕੇ ਤੇ ਜਦੋਂ ਗੱਲ?
ਪ੍ਰਸ਼ਾਸਨ ਆ ਗਿਆ ਜੀ, ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਜੀ, ਐਨ ਜੀ ਓ ਜਿੰਨੀਆਂ ਸਹਾਰਾ ਵਾਲੇ ਪਹੁੰਚੇ ਜੀ, ਐਂਬੂਲੈਂਸ ਜਿੰਨੀਆਂ ਗੱਡੀਆਂ ਉਹ ਪਹੁੰਚੀਆਂ ਜੀ, ਤੇ ਹੋਰ ਪਬਲਿਕ ਜਿਹੜੀ ਮਤਲਬ ਨੈਸ਼ਨਲ ਕਲੋਨੀ ਦੇ ਪਹੁੰਚੇ ਜੀ, ਮੋਹਤਬਰ ਪਹੁੰਚੇ ਜੀ।
ਹੂੰ। ਹੂੰ। ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਹੂੰ, ਕਾਰਨ ਕੀ ਦੱਸਿਆ ਜਾ ਰਿਹਾ?
ਐਮਐਸਸੀ ਕਾਰ ਤਾਂ ਇਹਨਾਂ ਦੱਸਿਆ ਗਿਆ ਜੀ, ਇਹਨਾਂ ਵੱਲੋਂ ਕੋਈ ਅਵਾਰਾ ਪਸ਼ੂ ਆਇਆ, ਇਹਨਾਂ ਦੇ ਦੱਸਣ ਮੁਤਾਬਕ ਜਿੰਨਾ ਮੁੰਡਿਆਂ ਨੇ ਕੱਢਿਆ ਉਹਦੇ ਮੌਕੇ ਤੇ ਸੀ ਵੀ।
ਸੰਤੁਲਨ ਸੰਤੁਲਨ ਵਿਗੜਿਆ ਗੱਡੀ ਦਾ?
ਇਹਦਾ ਉਹ ਸੰਦੀਪ ਸਿੰਘ ਨੂੰ ਪਤਾ ਕਰਦੇ ਪਤਾ ਲੱਗੂ।
ਠੀਕ ਹੈ ਜੀ, thank you.